ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਆਪਣਾ ਸਫ਼ਰ ਰਹੇਗਾ ਅੰਬਾਲਾ ਸ਼ਹਿਰ ਤੋਂ ਲੈ ਕੇ ਪਟਿਆਲਾ। ਆਪਾਂ ਖੜ੍ਹੇ ਹਾਂ ਪਲੇਟਫਾਰਮ ਨੰਬਰ 3 ਅੰਬਾਲਾ ਸ਼ਹਿਰ ਦੇ। ਅੰਬਾਲਾ ਸ਼ਹਿਰ ਦੇ ਸਟੇਸ਼ਨ ਕੋਡ ਦੀ ਗੱਲ ਕਰੀਏ, UBC ਦਾ ਜਿਹੜਾ ਸਟੇਸ਼ਨ ਕੋਡ ਆ। ਆਪਣਾ ਸਫ਼ਰ ਰਹੇਗਾ, ਆਪਣੇ ਪਿੱਛੇ ਗੱਡੀ ਖੜ੍ਹੀ ਆ, ਪਟਿਆਲਾ ਤੱਕ। ਅੰਬਾਲਾ ਸਿਟੀ ਤੋਂ ਪਟਿਆਲਾ ਤੱਕ ਆਪਾਂ ਇਸ ਗੱਡੀ ਵਿੱਚ ਸਫ਼ਰ ਕਰਾਂਗੇ। ਇਹ ਆਪਣੀ ਟ੍ਰੇਨ ਅੰਬਾਲਾ ਕੈਂਟ ਤੋਂ ਚੱਲੀ ਹੈ ਤੇ ਆਪਾਂ ਇਹਦੇ ਵਿੱਚ ਸਫ਼ਰ ਕਰਾਂਗੇ। 54551, ਸੋ ਇਹਦਾ ਟ੍ਰੇਨ ਨੰਬਰ ਹੈ ਜੀ। ਸੋ ਆਪਣੀ ਟ੍ਰੇਨ ਜਿਹੜੀ ਆ, ਸਿਗਨਲ ਹੋ ਗਿਆ, ਅੰਬਾਲਾ ਸ਼ਹਿਰ ਤੇ ਆਪਾਂ ਖੜ੍ਹੇ ਆ ਤੇ ਇਹ ਹੈ ਅੰਬਾਲਾ ਦਾ ਪਲੇਟਫਾਰਮ ਨੰਬਰ 3 ਦੇ ਉੱਤੇ ਪਹੁੰਚੀ ਹੈ। 12 ਵੱਜ ਕੇ 32 ਮਿੰਟ ਹੋਏ ਆ। ਚੱਲਦੇ ਹਾਂ ਜੀ ਆਪਾਂ, ਤੁਹਾਨੂੰ ਮਿਲਦੇ ਹਾਂ ਅਗਲੇ ਸਟੇਸ਼ਨ ਤੇ। ਸੋ ਆਪਣੀ ਟ੍ਰੇਨ ਜਿਹੜੀ ਆ ਅੰਬਾਲਾ ਸਿਟੀ ਰੇਲਵੇ ਸਟੇਸ਼ਨ ਤੋਂ ਚੱਲ ਪਈ ਆ ਜੀ ਤੇ ਇਹ ਹੈ ਅੰਬਾਲਾ ਸ਼ਹਿਰ ਦਾ ਪਲੇਟਫਾਰਮ ਨੰਬਰ 2 ਤੇ ਆਪਾਂ ਉੱਤੇ ਖੜ੍ਹੇ ਸੀ ਤੇ ਉੱਥੋਂ ਇਹ ਟ੍ਰੇਨ ਆਈ ਹੈ, ਚੱਲੀ ਹੈ ਜੀ। ਸੋ ਇਹ ਹੈ ਅੰਬਾਲਾ ਸਿਟੀ ਦਾ ਏਰੀਆ, ਤੁਸੀਂ ਵੇਖ ਰਹੇ ਹੋ। ਸੋ ਕਾਫੀ ਅੱਛੀ ਸਪੀਡ ਆਪਾਂ ਦੇਖ ਰਹੇ ਹਾਂ ਜੀ। ਆਪਾਂ ਹੁਣ ਪਹੁੰਚਾਂਗੇ ਇਸ। ਸੋ ਆਪਾਂ ਗੱਲ ਕਰੀਏ ਟ੍ਰੇਨ ਦੀ ਤੇ ਇਹ ਆਉਣ ਵਾਲਾ ਜੀ, ਘੱਗਰ ਦਰਿਆ ਲੰਘ ਚੁੱਕੇ ਹਾਂ। ਸੋ ਇਸ ਟ੍ਰੇਨ ਦੀ ਗੱਲ ਕਰੀਏ ਤੇ ਇਹਦਾ ਜਿਹੜਾ ਟ੍ਰੇਨ ਨੰਬਰ ਹੈ 54551, ਜੋ ਕਿ ਹਰ ਦਿਨ 12 ਵੱਜ ਕੇ 15 ਮਿੰਟ ਤੇ ਅੰਬਾਲਾ ਕੈਂਟ ਦੇ 1A platform ਤੋਂ ਚੱਲਦੀ ਆ। ਸੋ ਅੱਜ ਇਹ ਟ੍ਰੇਨ 11 ਮਿੰਟ ਦੀ ਦੇਰੀ ਨਾਲ ਚੱਲ ਰਹੀ ਹੈ ਤੇ ਇਹ 11 ਮਿੰਟ ਦੀ ਦੇਰੀ ਨਾਲ ਜਿਹੜੀ ਆ ਆਪਾਂ ਲਈ ਸੀ ਅੰਬਾਲਾ ਸਿਟੀ ਰੇਲਵੇ ਸਟੇਸ਼ਨ ਤੋਂ, ਜਿਸ ਦਾ ਸਟੇਸ਼ਨ ਕੋਡ ਸੀ UBC, Ambala city ਦਾ ਜਿਹੜਾ ਸਟੇਸ਼ਨ ਕੋਡ ਆ ਜੀ। ਸੋ ਮਿਲਦੇ ਆ ਤੁਹਾਨੂੰ ਅਗਲੇ ਸਟੇਸ਼ਨ ਤੇ ਜਾ ਕੇ। ਕਾਫੀ ਅੱਛੀ ਸਪੀਡ ਦੇ ਨਾਲ ਚੱਲ ਰਹੀ ਹੈ, ਤਕਰੀਬਨ 105 ਦੀ ਸਪੀਡ ਤੇ ਟ੍ਰੇਨ ਚੱਲ ਰਹੀ ਹੈ। ਮੈਂ ਨੋਟ ਕਰੀ ਆਪਣੀ, ਇਹ ਦੇਖ ਸਕਦੇ ਹੋ ਤੁਸੀਂ, 104 ਦੀ ਸਪੀਡ ਆ ਗਈ ਆ, ਹੁਣ 105 ਦੀ ਸਪੀਡ ਸੀ ਇਹਦੀ।
ਸੋ ਆਪਾਂ 17 ਕਿਲੋਮੀਟਰ ਅੰਬਾਲਾ ਕੈਂਟ ਤੋਂ ਚੱਲ ਕੇ 17 ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਇਹ ਆਪਣੀ ਟ੍ਰੇਨ ਸ਼ੰਭੂ ਰੇਲਵੇ ਸਟੇਸ਼ਨ ਤੇ ਪਹੁੰਚੀ ਹੈ ਜੀ। ਸੋ ਸਟੇਸ਼ਨ ਕੋਡ ਦੀ ਗੱਲ ਕਰੀਏ ਤਾਂ ਸ਼ੰਭੂ ਦਾ ਜਿਹੜਾ ਸਟੇਸ਼ਨ ਕੋਡ ਆ SMU, ਇਸ ਦਾ ਇਹ ਸਟੇਸ਼ਨ ਕੋਡ ਆ ਜੀ। ਸੋ ਇਹ ਹਰ ਦਿਨ ਇਹ ਟ੍ਰੇਨ ਚੱਲਦੀ ਹੈ। 200 ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਸ਼ਾਮੀ 4 ਵੱਜ ਕੇ ਤੇ 39 ਮਿੰਟ ਤੇ ਇਹਦਾ ਬਠਿੰਡਾ ਜੰਕਸ਼ਨ ਪਹੁੰਚਣ ਦਾ ਟਾਈਮ ਆ ਜੀ। ਸੋ ਆਪਣੀ ਟ੍ਰੇਨ ਸ਼ੰਭੂ ਰੇਲਵੇ ਸਟੇਸ਼ਨ ਤੋਂ ਚੱਲ ਪਈ ਹੈ ਜੀ। ਇਹ ਹੈ ਸ਼ੰਭੂ ਦਾ ਰੇਲਵੇ ਸਟੇਸ਼ਨ। ਉਹ ਚੁੱਕਤੀ ਇਹਨੇ ਸਪੀਡ ਇੱਕਦਮ ਹੀ। ਸੋ ਬਾਏ ਬਾਏ ਸ਼ੰਭੂ ਰੇਲਵੇ ਸਟੇਸ਼ਨ। ਤੇ ਹੁਣ ਆਏਗਾ ਜੀ ਰਾਜਪੁਰਾ ਰੇਲਵੇ ਸਟੇਸ਼ਨ। ਆਪਾਂ ਮਿਲਦੇ ਹਾਂ ਤੁਹਾਨੂੰ ਰਾਜਪੁਰਾ ਰੇਲਵੇ ਸਟੇਸ਼ਨ ਤੇ। ਇਹ ਵੀ ਸ਼ੰਭੂ ਜਿਹੜੇ ਆ ਕੁਆਟਰ ਨਵੇਂ ਬਣੇ ਆ, ਦੇਖ ਰਹੇ ਹੋ ਤੁਸੀਂ। ਨਿਊ ਸ਼ੰਭੂ RHA ਤੇ ਮਾਲ ਗੱਡੀਆਂ ਜਿਹੜੀਆਂ ਇੱਥੋਂ ਅਪਲੋਡ ਜਾਂ ਡਾਊਨਲੋਡ ਹੁੰਦੀਆਂ ਰਹਿੰਦੀਆਂ ਨੇ, ਜਿਹੜਾ ਉਹਨਾਂ ਦੇ ਵਿੱਚ ਸਮਾਨ ਹੁੰਦਾ। ਕਾਫੀ ਅੱਛੀ ਸਪੀਡ ਨਾਲ ਇਹ ਟ੍ਰੇਨ ਆਪਣੀ ਚੱਲ ਰਹੀ ਹੈ ਜੀ। ਸੋ ਸਪੀਡ ਦੇਖ ਸਕਦੇ, 105 ਦੀ ਸਪੀਡ ਚੱਲ ਰਹੀ ਹੈ ਤੇ ਲੇਟ ਵੀ ਹੈ, 15 ਮਿੰਟ ਦੀ ਦੇਰੀ ਨਾਲ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ। ਸੋ ਆਪਾਂ ਨੀਅਰ ਬਾਏ ਰਾਜਪੁਰਾ ਜੰਕਸ਼ਨ ਦੇ ਆ ਗਏ ਹਾਂ। ਰਾਜਪੁਰਾ ਸ਼ਹਿਰ ਸ਼ੁਰੂ ਹੋ ਗਿਆ। ਇਹ ਲਾਈਨ ਆ ਜੀ, ਇਹ ਅਟਾਰੀ, ਅੰਮ੍ਰਿਤਸਰ ਔਰ ਜੰਮੂ ਕਸ਼ਮੀਰ ਵੱਲ ਜਾਂਦੀ ਆ। ਇਹ ਹੈ ਸਾਰਾ ਰਾਜਪੁਰਾ ਸ਼ਹਿਰ, ਤੁਸੀਂ ਦੇਖ ਰਹੇ ਹੋ, ਕਾਫੀ ਡਿਵੈਲਪ ਇਹ ਸ਼ਹਿਰ ਹੋ ਗਿਆ ਹੈਗਾ।
ਸੋ ਗਾਇਜ਼, ਹਮਾਰੀ ਟ੍ਰੇਨ ਜਿਹੜੀ ਆ ਅੰਬਾਲਾ ਕੈਂਟ ਤੋਂ ਚੱਲ ਕੇ, ਜੋ ਕਿ ਹਰ ਦਿਨ ਚੱਲਦੀ ਹੈ, ਬਠਿੰਡਾ ਤੱਕ 201 ਕਿਲੋਮੀਟਰ ਪੂਰਾ ਕਰਦੀ ਹੈ ਤੇ ਹੁਣ ਇਹ ਅੰਬਾਲਾ ਤੋਂ ਚੱਲ ਕੇ 27 ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਅੰਬਾਲਾ ਤੋਂ ਰਾਜਪੁਰਾ ਜੰਕਸ਼ਨ ਪਹੁੰਚ ਗਈ ਹੈ ਜੀ। ਸੋ ਰਾਜਪੁਰਾ ਜੰਕਸ਼ਨ ਦੇ ਸਟੇਸ਼ਨ ਕੋਡ ਦੀ ਗੱਲ ਕਰੀਏ ਤਾਂ ਇਹਦਾ ਸਟੇਸ਼ਨ ਕੋਡ ਹੈ RPJ, ਇਹਦਾ ਸਟੇਸ਼ਨ ਕੋਡ ਹੈ ਜੀ। ਪਲੇਟਫਾਰਮ ਨੰਬਰ 1 ਤੇ ਪਹੁੰਚ ਗਈ ਹੈ। ਕਾਫੀ ਪੁਰਾਣਾ ਇਹ ਸਟੇਸ਼ਨ ਤੁਸੀਂ ਦੇਖ ਸਕਦੇ ਬਣਿਆ ਹੋਇਆ। ਇੱਧਰ ਵੀ ਕੋਈ ਪਤਾ ਨਹੀਂ ਕਾਫੀ ਲਾਈਨ ਲੱਗੀ ਹੋਈ ਹੈ, ਕੀ ਗੱਲ ਆ ਪਤਾ ਨਹੀਂ, ਕੋਈ ਹੋਣੀ ਹੈ ਕੋਈ ਗੱਲਬਾਤ RPF ਦੀ ਚੌਂਕੀ ਦੇ ਮੂਹਰੇ। ਤੇ ਸਾਹਮਣੇ ਬੋਰਡ ਦੇਖ ਰਹੇ ਹੋ, ਜਲ ਸੇਵਾ, ਸੇਵਾ ਭਾਰਤੀ ਰਾਜਪੁਰਾ। ਤੇ ਹੈ ਰਾਜਪੁਰਾ ਰੇਲਵੇ ਸਟੇਸ਼ਨ ਜੰਕਸ਼ਨ ਦਾ ਪਲੇਟਫਾਰਮ ਨੰਬਰ 1 ਤੇ ਆਪਾਂ ਪਹੁੰਚੇ ਹੋਏ ਹਾਂ ਜੀ। ਸੋ ਆਪਣੀ 54551 ਪਲੇਟਫਾਰਮ ਨੰਬਰ 1 ਤੇ ਪਹੁੰਚ ਗਈ ਹੈ ਜੀ। ਸੋ ਇਹ ਹੈ ਰਾਜਪੁਰਾ ਦਾ ਰੇਲਵੇ ਸਟੇਸ਼ਨ ਤੇ ਸਵਾਰੀਆਂ ਕਾਫੀ ਤੁਸੀਂ ਵੇਖ ਰਹੇ ਹੋ ਸਾਹਮਣੇ ਖੜੀਆਂ ਵੀ ਆ। ਇਹ ਸਾਹਮਣੇ ਜਿਹੜੀ ਬਿਲਡਿੰਗ ਤੁਸੀਂ ਦੇਖ ਰਹੇ ਹੋ, ਜ਼ੂਮ ਕਰਕੇ ਦਿਖਾਣਾ, ਇਹ ਪੁਰਾਣੀ ਬਿਲਡਿੰਗ ਆ, ਯਾਨੀ ਕਿ ਬ੍ਰਿਟਿਸ਼ ਟਾਈਮ ਦੇ ਦੌਰ ਦੀ ਹੈਗੀ ਹੈ। ਤੇ ਚਲੋ ਆਪਾਂ ਗੱਡੀ ਦੇ ਕੋਲ ਆਪਾਂ ਖੜੇ ਆ। ਇਹ ਹੈ ਆਪਣੀ 54551 ਪੈਸੇਂਜਰ ਟ੍ਰੇਨ, ਹਰ ਦਿਨ ਜਿਹੜੀ ਇਹ ਚੱਲਦੀ ਹੈ ਜੀ। ਉਹ ਆ ਜੀ, ਕੀ ਹਾਲ ਆ?
ਕੋਈ ਵਪਾਰ ਦਾ ਨਹੀਂ ਸ਼ੁਰੂ ਕਰਤਾ?
ਹਾਂ ਹਾਂ। ਸੋ ਇਹ ਭੜੀ ਸਾਹਿਬ ਸਾਨੂੰ ਮਿਲੇ ਸੀਗੇ ਰਾਜਪੁਰਾ ਸਟੇਸ਼ਨ ਤੇ। ਸਤਿ ਸ਼੍ਰੀ ਅਕਾਲ ਬਾਈ, ਅੱਜ ਇੱਧਰ ਕਿਵੇਂ ਆ ਗਏ? ਅੱਛਾ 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 ਅੱਛਾ, ਠੀਕ ਆ, ਠੀਕ ਆ। ਸੋ ਇਹ ਹੈ ਰਾਜਪੁਰਾ ਰੇਲਵੇ ਸਟੇਸ਼ਨ ਦਾ ਪੁਰਾਣਾ ਜਿਹੜਾ ਤੁਹਾਨੂੰ ਦਿਖਾ ਰਿਹਾ ਬਿਲਡਿੰਗ, ਉਹ ਦੇਖ ਰਹੇ ਹੋ ਤੁਸੀਂ। ਕਾਫੀ ਪੁਰਾਣੀ ਬਿਲਡਿੰਗ ਅੰਗਰੇਜ਼ਾਂ ਦੌਰ ਦੀ ਹੈਗੀ, 19ਵੀਂ ਸਦੀ ਦੀ। ਤੇ ਸਾਰਾ ਇਹ ਨਵਾਂ ਬਣ ਰਿਹਾ ਹਜੇ। ਆਹ ਪੌੜੀਆਂ ਉੱਤੇ ਦੇਖ ਰਹੇ ਪੁਰਾਣੀਆਂ। ਪਲੇਟਫਾਰਮ ਨੰਬਰ 1 ਤੋਂ ਆਪਾਂ ਨਿਕਲ ਚੁੱਕੇ ਹਾਂ ਜੀ। 54551 ਆਪਣੀ ਹੁਣ ਇਹ ਕੌਲੀ ਜਾ ਕੇ ਰੁਕੇਗੀ। ਸਾਹਮਣੇ ਸਟਾਲ ਵੀ ਬਣੇ ਹੋਏ ਆ, ਦੇਖ ਰਹੇ ਹੋ ਤੁਸੀਂ। ਤੇ ਆ ਕੁਝ ਪੁਰਾਣਾ ਸਟਾਲ ਪਿਆ, ਇਹ ਵੀ ਬੰਦ ਪਿਆ। ਇੱਕ ਸਟੇਸ਼ਨ ਇੱਕ ਉਤਪਾਦ, RPF ਵਾਲੇ ਤੇ ਇਹ ਹੈ GRP staff duty ਕਰ ਰਿਹਾ ਅੱਜ ਤਨਦੇਹੀ ਨਾਲ। ਤੇ ਇਹ ਦੇਖ ਰਹੇ ਹੋ, ਕਾਫੀ ਪੁਰਾਣਾ ਪਿੱਪਲ ਤੁਸੀਂ ਇੱਥੇ ਦੇਖ ਰਹੇ ਹੋ, ਇਹ ਬਹੁਤ ਪੁਰਾਣਾ ਹੋ ਗਿਆ ਜੀ। ਆਪਾਂ ਕਈ ਵਾਰੀ ਮੈਂ ਲੰਘਿਆ ਇੱਥੋਂ, ਇਹ ਦੇਖ ਰਿਹਾ ਕਾਫੀ ਪੁਰਾਣੇ ਦਰਖਤ ਆ। ਅੱਛੀ ਗੱਲ ਆ ਜਿਹੜੇ ਨਹੀਂ ਕੱਟੇ, ਕਿਉਂਕਿ ਛਾਂ ਦਿੰਦੇ ਆ, ਗਰਮੀਆਂ ਦੇ ਵਿੱਚ ਬਹੁਤ ਫਾਇਦੇਮੰਦ ਇਹ ਹੈਗੇ ਆ। ਤੇ ਸੋ ਆਪਾਂ ਇਸ ਗੱਡੀ ਰਾਹੀਂ ਜਾ ਰਹੇ ਹਾਂ, ਪਟਿਆਲਾ ਤੱਕ ਸਫ਼ਰ ਕਰਾਂਗੇ। ਤੇ ਬਾਏ ਬਾਏ ਰਾਜਪੁਰਾ।
ਤੇ ਸਾਹਮਣੇ ਜਿਹੜੀ ਆ ਪੁਰਾਣੀ ਜੀਟੀ ਰੋਡ ਚੱਲ ਰਹੀ ਆ ਤੇ ਪੁਲ ਜਿਹੜਾ ਚੱਲ ਪਿਆ ਜੀ, ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ, ਕੋਸ਼ਿਸ਼ ਕਰਾਂਗੇ। ਸੋ ਇਹ ਹੈ ਆਪਣਾ ਕੋਚ, ਆ ਗਏ ਆਪਾਂ ਅੰਦਰ। ਸੋ ਆ ਤੁਸੀਂ ਵੇਖ ਰਹੇ ਹੋ Office of Assistant Divisional Engineer of Railway Rajpura the office. Coffee office ਨੇ ਕਿਉਂਕਿ ਇੱਥੇ ਜਿਹੜਾ ਕੰਮਕਾਰ ਉਹ ਚੱਲਦਾ ਰਹਿੰਦਾ ਹੈਗਾ। ਤੇ ਆਹ ਦੇਖ ਸਕਦੇ ਹੋ ਕਾਫੀ ਪੁਰਾਣਾ ਬੋਰਡ, ਇਹ ਹੈ ਸੀਨੀਅਰ ਸੈਕਸ਼ਨ ਇੰਜੀਨੀਅਰ ਦਾ ਆਫਿਸ, PV Northern Railway Rajpura. ਤੇ ਆਪਾਂ ਇੱਥੋਂ ਡਿਵਰਟ ਹੋ ਜਾਵਾਂਗੇ। ਇਹ ਇੱਕ ਜਿਹੜਾ ਰਾਜਪੁਰਾ ਜੀ, ਇਹ ਇੱਕ ਜੰਕਸ਼ਨ ਹੈਗਾ। ਇੱਥੋਂ ਤੁਸੀਂ ਅੰਮ੍ਰਿਤਸਰ, ਬਠਿੰਡਾ ਔਰ ਦਿੱਲੀ ਵਾਸਤੇ ਜਿਹੜੀ ਟ੍ਰੇਨ ਉਹ ਚੇਂਜ ਕਰ ਸਕਦੇ ਹੋ। ਹੋਰ ਥੋੜ੍ਹੇ ਚਿਰ ਨੂੰ ਇਹ ਜਦੋਂ ਰੇਲਵੇ ਲਾਈਨ ਦੀ ਜਿਹੜੀ ਪ੍ਰਪੋਜ਼ਲ ਚੱਲ ਰਹੀ ਹੈ ਮੋਹਾਲੀ ਵਾਸਤੇ, ਫਿਰ ਉਧਰ ਨੂੰ ਵੀ ਇਹ ਟ੍ਰੇਨ ਦਾ ਜਿਹੜਾ ਰਸਤਾ ਖੁੱਲ੍ਹ ਜਾਏਗਾ। ਸਾਹਮਣੇ ਉੱਪਰ ਪੁਲ ਦੇਖ ਰਹੇ ਹੋ, ਕਾਫੀ ਵੱਡਾ ਰੇਲਵੇ ਨੇ ਬਣਾਇਆ। ਇਹ ਹੈ ਜੀਟੀ ਰੋਡ ਨੂੰ ਜੋੜਦਾ ਹੈ ਚੰਡੀਗੜ੍ਹ ਨੂੰ ਜਾਂ ਪਟਿਆਲਾ ਨੂੰ, ਜਿਹੜਾ ਕਿ ਰਾਜਪੁਰਾ ਸਿਟੀ ਆ ਉਹਨੂੰ ਜੋੜਦਾ। ਇਹ ਚੱਲ ਪਿਆ ਜੀ, ਚੱਲਦਾ ਹੈਗਾ ਇਹ। ਤੁਸੀਂ ਇੱਥੇ ਆਵਾਜਾਈ ਇਹਦੇ ਕਾਰਾਂ ਰਾਹੀਂ, ਸਕੂਟਰਾਂ ਰਾਹੀਂ ਜਾ ਆ ਸਕਦੇ ਹੋ। ਸਾਹਮਣੇ ਗੋਡਾਊਨ ਹੈਗੇ ਆ ਰਾਜਪੁਰਾ ਦੇ। ਤੇ ਪਹਿਲਾਂ ਪੁਰਾਣੀ ਜੀਟੀ ਰੋਡ ਹੁੰਦੀ ਜਿਹੜੀ ਦੇਖ ਰਹੇ ਹੋ ਤੁਸੀਂ, ਬੰਦ ਹੋ ਗਈ ਹੈ। ਆਹ ਸਾਹਮਣੇ ਪੁਰਾਣੀ ਜੀਟੀ ਰੋਡ ਪੁਲ ਦੇ ਥੱਲੇ ਹੁੰਦੀ ਸੀ। ਤੇ ਇੱਧਰ ਆ ਗਏ ਗੋਡਾਊਨ, ਜੋ ਵੀ ਅਨਾਜ ਵਗੈਰਾ ਇੱਥੇ ਰੱਖਿਆ ਜਾਂਦਾ ਹੈ। ਆਪਣੀ ਟ੍ਰੇਨ ਕਰ ਗਈ ਹੈ ਟਰਨ ਪਟਿਆਲਾ ਵੱਲ। ਮਿਲਦੇ ਹਾਂ ਤੁਹਾਨੂੰ ਕੌਲੀ ਰੇਲਵੇ ਸਟੇਸ਼ਨ ਤੇ ਜਾ ਕੇ। ਤੇ ਕਿਆ ਸੋਹਣੀ ਲੱਗ ਰਹੀ ਹੈ ਜੀ ਟ੍ਰੇਨ, ਸੱਪ ਬਣ ਰਿਹਾ ਦੇਖੋ, ਐਨ ਘੁੰਮ ਕੇ ਨਾ, ਕਿਆ ਸੋਹਣਾ ਸੀਨ ਜਿਹੜਾ ਟ੍ਰੇਨ ਦਾ। ਖੜ੍ਹੇ ਵੀ ਹੈਗੇ ਆ ਟਿੱਪਰ ਤੇ ਇਹਨਾਂ ਨਾਲ। ਸਾਹਮਣੇ ਤੁਸੀਂ ਦੇਖ ਰਹੇ ਹੋ ਪਰਾਲੀ, ਉਹਦੇ ਗੁੱਥੇ ਜਿਹੇ ਬਣਾ ਕੇ ਰੱਖੇ ਹੋਏ ਆ। ਤੇ ਆਪਾਂ ਯਾਰਡ 'ਚ ਆ ਗਏ ਕੌਲੀ ਰੇਲਵੇ ਸਟੇਸ਼ਨ। ਸੋ ਕੌਲੀ ਰੇਲਵੇ ਸਟੇਸ਼ਨ ਤੇ ਆਪਾਂ ਪਹੁੰਚ ਗਏ। 39 ਕਿਲੋਮੀਟਰ ਅੰਬਾਲਾ ਕੈਂਟ ਤੋਂ ਚੱਲ ਕੇ ਇੱਥੇ ਪਹੁੰਚ ਗਈ ਹੈ ਜੀ। ਸੋ ਕੌਲੀ ਰੇਲਵੇ ਸਟੇਸ਼ਨ ਦੀ ਆਪਾਂ ਸਟੇਸ਼ਨ ਕੋਡ ਦੀ ਗੱਲ ਕਰੀਏ ਤਾਂ KLI ਇਹਦਾ ਜਿਹੜਾ ਸਟੇਸ਼ਨ ਕੋਡ ਆ। ਇਹ ਜਿਹੜੀ ਟ੍ਰੇਨ ਆ ਸ਼ਾਮੀਂ ਬਠਿੰਡਾ ਪਹੁੰਚਦੀ ਹੈ, 4 ਵੱਜ ਕੇ 15 ਮਿੰਟ ਤੇ ਬਠਿੰਡੇ ਦਾ ਪਹੁੰਚਣ ਦਾ ਟਾਈਮ ਆ ਜੀ ਇਹਦਾ। ਤੇ ਸੋ ਆਪਾਂ ਕੌਲੀ ਰੇਲਵੇ ਸਟੇਸ਼ਨ ਤੇ ਪਹੁੰਚ ਗਏ ਹਾਂ, ਖੜ੍ਹੇ ਹਾਂ ਇੱਥੇ। ਇਹ ਹੈ ਨਵਾਂ ਰੇਲਵੇ ਸਟੇਸ਼ਨ, ਜਿਹੜਾ ਕਿ ਨਵੀਂ ਬਿਲਡਿੰਗ ਤੇ ਸਾਹਮਣੇ ਸੀ ਪੁਰਾਣੀ ਬਿਲਡਿੰਗ। ਇਹ ਸਾਹਮਣੇ ਜਿਹੜੀ ਸੜਕ ਹੈ ਇਹਦੀ ਸੇਧ 'ਚ ਹੁੰਦੀ ਸੀ, ਆ ਇੱਥੇ ਹੁੰਦੀ ਸੀ ਪੁਰਾਣੀ ਬਿਲਡਿੰਗ, ਜੋ ਕਿ ਬ੍ਰਿਟਿਸ਼ ਰਾਜ ਦੇ ਟਾਈਮ ਦੀ ਬਣੀ ਹੋਈ ਸੀ। ਉਹ ਰੇਲਵੇ ਡਿਪਾਰਟਮੈਂਟ ਨੇ ਜਿਹੜੀ ਢਾਹ ਕੇ ਨਵੀਂ ਬਣਾ ਦਿੱਤੀ ਆ ਅੰਮ੍ਰਿਤ ਭਾਰਤ ਸਕੀਮ ਦੇ ਤਹਿਤ। ਸੋ ਆਪਾਂ ਇਹ ਕੌਲੀ ਰੇਲਵੇ ਸਟੇਸ਼ਨ ਤੋਂ ਨਿਕਲ ਰਹੇ ਹਾਂ ਜੀ। ਬਾਏ ਬਾਏ ਕੌਲੀ ਰੇਲਵੇ ਸਟੇਸ਼ਨ। ਹੁਣ ਆਏਗਾ ਇਹਦਾ ਸਟੇਸ਼ਨ ਦੌਣ ਕਲਾਂ।
ਕਿਉਂਕਿ ਪੈਸੇਂਜਰ ਟ੍ਰੇਨ ਆ, ਹਰੇਕ ਸਟੇਸ਼ਨ ਤੇ ਇਹ ਰੁਕਦੀ ਜਿਹੜੀ ਉਹ ਜਾ ਰਹੀ ਹੈ ਜੀ। ਇਹ ਵੀ ਪਾਰਟ ਹੈ ਜਸਦੇਵ ਸਿੰਘ ਸੰਧੂ ਕਾਲਜ, ਉੱਪਰ ਲਿਖਿਆ ਵੀ ਹੋਇਆ ਐਜੂਕੇਸ਼ਨ, ਤੇ ਇਹ ਵੀ ਉਹਨਾਂ ਦਾ ਹੀ ਕਾਲਜ ਹੈ। ਜਸਦੇਵ ਸਿੰਘ ਸੰਧੂ ਬਾਰੇ ਤੁਸੀਂ ਜਾਣਦੇ ਹੋਵੋਗੇ, ਜੋ ਕਿ ਦੇਖੋ 105 ਦੀ ਸਪੀਡ ਤੇ ਜਿਹੜੀ ਚੱਲ ਰਹੀ ਹੈ ਜੀ। ਟ੍ਰੇਨ ਦੌਣ ਕਲਾਂ ਰੇਲਵੇ ਸਟੇਸ਼ਨ ਤੇ ਪਹੁੰਚ ਰਹੀ ਹੈ ਜੀ। ਚੱਲਦੇ ਹਾਂ ਆਪਾਂ, ਤੁਹਾਨੂੰ ਪਲੇਟਫਾਰਮ ਦਿਖਾਉਂਦੇ ਹਾਂ। ਇੱਧਰ ਜਿਹੜਾ 1 ਨੰਬਰ ਪਲੇਟਫਾਰਮ ਆ, ਇੱਧਰ ਇਹ ਗੁੱਡਜ਼ ਟ੍ਰੇਨ ਉਹ ਖੜ੍ਹੀ ਆ। ਸੋ ਆਪਾਂ ਦੌਣ ਕਲਾਂ ਰੇਲਵੇ ਸਟੇਸ਼ਨ ਤੇ ਪਹੁੰਚ ਗਏ ਹਾਂ। DOC ਇਹਦਾ ਜਿਹੜਾ ਸਟੇਸ਼ਨ ਕੋਡ ਆ। 46 ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਅੰਬਾਲਾ ਤੋਂ ਚੱਲ ਕੇ ਇਹ ਇੱਥੇ ਦੌਣ ਕਲਾਂ ਰੇਲਵੇ ਸਟੇਸ਼ਨ ਦੇ ਉੱਤੇ ਪਹੁੰਚ ਗਈ। ਕਾਫੀ ਸਾਫ਼ ਸੁਥਰਾ ਪਲੇਟਫਾਰਮ, 2 ਨੰਬਰ ਪਲੇਟਫਾਰਮ ਦੇ ਉੱਤੇ ਇਹ ਟ੍ਰੇਨ ਜਿਹੜੀ ਆਪਣੀ ਪਹੁੰਚੀ ਹੈ ਜੀ। ਸੋ ਹਾਰਨ ਹੋ ਗਿਆ ਆਪਣੀ ਟ੍ਰੇਨ ਦਾ। ਕਲਾਂ ਰੇਲਵੇ ਸਟੇਸ਼ਨ, ਇਹ ਹੈ ਬੋਰਡ ਦੌਣ ਕਲਾਂ ਰੇਲਵੇ ਸਟੇਸ਼ਨ ਦਾ। ਨਿਕਲ ਚੁੱਕੇ ਹਾਂ ਜੀ ਆਪਾਂ। ਸੋ ਆਪਣੇ ਸਵਾਰੀਆਂ ਵੀ ਜਿਹੜੀਆਂ ਸੋ ਰਹੀਆਂ ਨੇ ਵਿੱਚ। कहाँ जाओगे गुड़िया? ਨਾਭਾ। DCW colony ਸ਼ੁਰੂ ਹੋ ਗਈ ਹੈ, ਪਟਿਆਲੇ ਦਾ ਏਰੀਆ ਜਿਹੜਾ ਸ਼ੁਰੂ ਹੋ ਗਿਆ ਜੀ। ਤੇ ਦੂਜੇ ਪਾਸੇ ਇਹਨਾਂ ਦੀ ਜਿਹੜੀ ਆ DCW workshop, ਜਿੱਥੇ ਰੇਲ ਇੰਜਨ, ਰੇਲ ਦੇ ਪਾਰਟਸ, ਉਹ ਜਿਹੜੇ ਕੰਪੋਨੈਂਟਸ ਉਹ ਬਣਦੇ ਨੇ। ਸੋ ਗੱਡੀ ਨੇ ਜਿਹੜੀ ਆ ਸਪੀਡ ਫੜ ਲਈ ਆ। ਤੇ ਦੂਜੇ ਪਾਸੇ ਮੈਂ ਨਜ਼ਰ ਕਰਾਵਾਂ, ਉਹ ਦੇਖੋ ਇਹ ਹੈ DCW। ਆਪਾਂ ਨੂੰ ਜਾਂਦੀ ਟ੍ਰੇਨ ਤੇ ਨਹੀਂ ਪਤਾ ਲੱਗ ਰਿਹਾ, ਸ਼ਾਇਦ ਤੁਹਾਨੂੰ ਪਤਾ ਲੱਗ ਰਿਹਾ ਹੋਏਗਾ। ਚਲੋ ਆਪਾਂ ਇਸ ਇੱਧਰਲੇ ਪਾਸੇ ਫੋਕਸ ਰੱਖਦੇ ਹਾਂ। ਤੇ ਇਹ ਹੈ ਸਾਰਾ DCW ਦੇ ਗਰਾਊਂਡਸ ਆ ਗਏ ਆ, ਪਲੇ ਗਰਾਊਂਡ ਹੈ ਜੀ ਸਾਰਾ DCW ਦਾ। ਇਹ ਹੈ ਬਾਈਪਾਸ ਦਾ ਪੁਲ, ਜੋ ਕਿ ਰਾਜਪੁਰਾ ਰੋਡ ਤੇ ਸਰਹਿੰਦ ਰੋਡ ਪਟਿਆਲਾ ਨੂੰ ਜੋੜਦਾ ਹੈਗਾ ਸਾਰਾ। ਇੱਥੋਂ ਇਹ DCW road ਜਾ ਰਿਹਾ ਜੀ ਨਾਲ। ਸੋ ਆਪਾਂ ਪਟਿਆਲਾ ਪਹੁੰਚਣ ਵਾਲੇ ਹਾਂ। ਫੋਟੋ ਲੈ ਲੈਂਦੇ ਨਾਲ। ਹੋਰ ਸੁਣਾਓ, ਕਿੱਥੇ ਜਾਓਗੇ? ਨਾਭਾ?
ਧੂਰੀ ਜੀ।
ਅੱਛਾ, ਧੂਰੀ ਜਾਣਾ। ਕੀ ਕੰਮ ਕਰਦੇ ਹੋ ਬਾਈ?
ਅਸੀਂ ਹਸਪੀਟਲ ਕੰਮ ਕਰਦੇ।
ਹਾਂਜੀ?
ਹਸਪੀਟਲ 'ਚ ਕੰਮ।
ਅੱਛਾ, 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 ਠੀਕ ਆ, ਬਹੁਤ ਵਧੀਆ। ਕਿਹੋ ਜਿਹਾ ਲੱਗਾ ਤੁਹਾਨੂੰ ਇਸ ਪੈਸੇਂਜਰ ਟ੍ਰੇਨ ਦਾ ਸਫ਼ਰ?
ਬਹੁਤ ਵਧੀਆ ਜੀ, ਬਹੁਤ।
ਚਲੋ, ਚੀਪ ਐਂਡ ਬੈਸਟ ਆ ਨਾਲੇ, ਹੈ ਨਾ? ਸੋ ਇਹ ਸੀ ਆਪਣਾ ਕੋਚ।
ਤੇ ਸਾਰੇ ਪ੍ਰਵਾਸੀ ਬੈਠੇ ਆ, ਉਬਾਸੀਆਂ ਲਈ ਜਾਂਦੇ ਆ। ਫਿੱਟੇ ਮੂੰਹ ਤੁਹਾਡੇ ਇਹੋ ਜਿਹੇ ਬਈ, ਇੱਕ ਆਹ ਬੈਠਾ ਥੱਲੇ। ਸੋ ਬਾਈ ਆਪਾਂ ਪਟਿਆਲਾ ਸ਼ਹਿਰ ਦੇ ਵਿੱਚ ਐਂਟਰ ਕਰ ਗਏ ਹਾਂ, ਬਿਲਕੁਲ ਰੇਲਵੇ ਸਟੇਸ਼ਨ ਦੇ ਕੋਲ ਪਹੁੰਚ ਗਏ, ਯਾਰਡ ਦੇ ਵਿੱਚ ਪਹੁੰਚੇ ਹੋਏ ਹਾਂ। ਸਾਹਮਣੇ ਇਹ ਹੈ ਪਟਿਆਲਾ ਰੇਲਵੇ ਸਟੇਸ਼ਨ ਦੇ ਨਾਲ ਦੇ ਪਾਸੇ ਕਲੋਨੀ, ਇੱਥੋਂ ਸ਼ੁਰੂ ਹੁੰਦਾ ਪਟਿਆਲਾ ਲੋਕੋਮੋਟਿਵ ਵਰਕਸ ਪਟਿਆਲਾ ਦਾ ਏਰੀਆ। ਸਾਹਮਣੇ ਬੋਰਡ ਵੀ ਤੁਹਾਨੂੰ ਜਿਹੜਾ ਦਿਖਾਈ ਦਿੱਤਾ। ਸਾਹਮਣੇ ਡਾਕਟਰ ਖੁਸ਼ਦੇਵਾ ਸਿੰਘ ਕੁਸ਼ਟ ਆਸ਼ਰਮ, ਸ਼੍ਰੀ ਕ੍ਰਿਸ਼ਨ ਮੰਦਿਰ ਕੁਸ਼ਟ ਆਸ਼ਰਮ ਵੀ ਇਹਦੇ ਅੰਦਰ। ਡਾਕਟਰ ਖੁਸ਼ਦੇਵਾ ਸਿੰਘ ਹੋਏ ਨੇ ਜੋ ਪਟਿਆਲੇ ਦੇ ਭਿੰਡੀਆਂ ਵਾਲੀ ਗਲੀ 'ਚ ਪਹਿਲਾਂ ਉਹਨਾਂ ਦਾ ਜਿਹੜਾ ਕਲੀਨਿਕ ਹੁੰਦਾ ਕਿਸੇ ਟਾਈਮ, ਮੈਨੂੰ ਯਾਦ ਆ। ਸੋ ਉਹਨਾਂ ਦੇ ਨਾਮ ਤੇ, ਡਾਕਟਰ ਖੁਸ਼ਦੇਵਾ ਸਿੰਘ ਦੇ ਨਾਂ ਤੇ ਕਲੋਨੀ ਕੁਸ਼ਟ ਆਸ਼ਰਮ ਬਣਿਆ ਹੋਇਆ ਹੈ। ਇਹ ਆ ਗਿਆ ਪਟਿਆਲਾ ਪੂਰਬੀ ਕੈਬਨ, 1 ਨੰਬਰ ਪਲੇਟਫਾਰਮ ਸਾਹਮਣੇ। ਤੇ ਆਪਾਂ ਜਿਹੜਾ ਸੀ ਆਪਣਾ ਜਿਹੜਾ ਫਾਈਨਲੀ ਆਪਾਂ ਆਪਣੀ ਜਗ੍ਹਾ ਤੇ ਪਹੁੰਚ ਗਏ ਆ, ਆਪਣਾ ਡੈਸਟੀਨੇਸ਼ਨ ਸੀ ਪਟਿਆਲਾ ਤੱਕ ਪਹੁੰਚਣ ਦਾ। ਸੋ ਆਪਣੀ ਟ੍ਰੇਨ 54551 ਜੋ ਕਿ ਹਰ ਦਿਨ ਬਠਿੰਡਾ, ਸੌਰੀ ਜੀ, ਅੰਬਾਲਾ ਕੈਂਟ ਤੋਂ ਚੱਲਦੀ ਆ ਤੇ ਬਠਿੰਡਾ ਸ਼ਾਮ ਨੂੰ ਪਹੁੰਚਦੀ ਆ। ਤੇ ਇਹ ਇਸ ਤਰ੍ਹਾਂ ਪੈਸੇਂਜਰ ਟ੍ਰੇਨ ਆਪਾਂ ਪਟਿਆਲਾ ਦੇ ਰੇਲਵੇ ਸਟੇਸ਼ਨ ਤੇ ਪਹੁੰਚ ਗਏ। ਪਟਿਆਲਾ ਦੇ ਸਟੇਸ਼ਨ ਕੋਡ ਦੀ ਗੱਲ ਕਰੀਏ ਤਾਂ ਪਟਿਆਲਾ ਦੇ ਜਿਹੜਾ ਸਟੇਸ਼ਨ ਕੋਡ ਆ, PTA ਦਾ ਸਟੇਸ਼ਨ ਕੋਡ ਆ। ਸੋ ਆਪਣੀ 54551 ਪਟਿਆਲਾ ਦਾ ਰੇਲਵੇ ਸਟੇਸ਼ਨ ਨੰਬਰ 1 ਤੇ ਪਲੇਟਫਾਰਮ 1 ਤੇ ਪਹੁੰਚ ਗਈ ਹੈ ਜੀ। ਸੋ ਇਹ ਹੈ ਗੱਡੀ ਦੇ ਨੰਬਰ ਵੀ ਆ ਦੇਖੋ ਲਿਖਿਆ ਆ ਰਿਹਾ ਹੈਗਾ 54551। ਤੇ ਇਹ ਹੈ ਕਾਫੀ ਵੱਡਾ ਸਾਫ ਸੁਥਰਾ ਜਿਹੜਾ ਉਹ ਰੇਲਵੇ ਸਟੇਸ਼ਨ। ਇੱਥੇ ਜਿਹੜੀ ਆ ਤਿਆਰੀਆਂ ਹੋ ਰਹੀਆਂ ਕਿਉਂਕਿ ਵੰਦੇ ਭਾਰਤ ਟ੍ਰੇਨ ਜਿਹੜੀ ਉਹ ਚੱਲਣ ਵਾਲੀ ਆ ਜੀ, ਉਸ ਕਰਕੇ ਇਹ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਨੇ ਕਿਉਂਕਿ ਨਵੀਂ ਵੰਦੇ ਭਾਰਤ ਜਿਹੜੀ ਆ ਪੰਜਾਬ ਨੂੰ ਮਿਲੀ ਹੈ, ਜੋ ਕਿ ਫਿਰੋਜ਼ਪੁਰ ਤੋਂ ਲੈ ਕੇ ਦਿੱਲੀ ਤੱਕ ਹਰ ਦਿਨ ਚੱਲਿਆ ਕਰੂਗੀ। ਸ਼ਾਇਦ ਉਹਦਾ ਬੁੱਧਵਾਰ ਦਾ ਮੈਨੂੰ ਪੂਰਾ ਪਤਾ ਨਹੀਂ, ਮੈਂ ਤੁਹਾਨੂੰ ਸਾਰਾ, ਬੁੱਧਵਾਰ ਸ਼ਾਇਦ ਨਹੀਂ ਚੱਲੇਗੀ ਉਹ, ਇੱਕ ਦਿਨ ਹਫ਼ਤੇ ਵਿੱਚ ਉਹਦਾ ਬ੍ਰੇਕ ਹੋਏਗਾ। ਸੋ ਇਹ ਪੁਲ ਹਜੇ ਬਣਿਆ ਨਹੀਂ ਕਿਉਂਕਿ ਇਹਦਾ ਜਿਹੜਾ ਕੰਮ ਚੱਲ ਰਿਹਾ 2 ਤੇ 3 ਨੰਬਰ ਪਲੇਟਫਾਰਮ ਤੇ, ਇਸੇ ਕਰਕੇ ਗੱਡੀਆਂ ਜਿਹੜੀਆਂ ਨਹੀਂ ਜਾਂਦੀਆਂ। ਇਹ ਸਾਹਮਣੇ ਤੁਸੀਂ ਵੇਖ ਰਹੇ ਪੁਲ ਦਾ ਕੰਮ ਜਿਹੜਾ ਹਜੇ ਉਸਾਰੀ ਅਧੀਨ ਹੈ। ਸੋ ਫਾਈਨਲੀ ਆਪਾਂ ਆਪਣੇ railway station Patiala city, sorry, Punjab, Patiala ਹੀ ਪਹੁੰਚ ਗਏ। ਪੰਜਾਬ ਪਟਿਆਲਾ ਸਿਟੀ ਦਾ ਹੀ ਹੈ ਇਹ। ਸੋ ਇਹਦਾ ਜਿਹੜਾ ਸਟੇਸ਼ਨ ਕੋਡ ਆ, PTA ਦਾ ਸਟੇਸ਼ਨ ਕੋਡ ਹੈਗਾ ਜੀ। ਆਪਣੀ ਟ੍ਰੇਨ ਪਟਿਆਲਾ ਪਹੁੰਚ ਗਈ ਆ ਤੇ ਇਹਦੇ ਨਾਲ ਆਪਾਂ ਇਸ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਸੋ ਆਪਣਾ ਜਿਹੜਾ ਸਫ਼ਰ ਆ ਪਟਿਆਲੇ ਤੱਕ ਦਾ ਉਹ ਸਮਾਪਤ ਹੋ ਗਿਆ। ਇਹਦੇ ਨਾਲ ਆਪਾਂ ਜਿਹੜੀ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ। ਇਹਦੇ ਨਾਲ ਇਜਾਜ਼ਤ ਦਿਓ, ਚੜ੍ਹਦੀ ਕਲਾ, ਰੱਬ ਰਾਖਾ, ਸਤਿ ਸ਼੍ਰੀ ਅਕਾਲ।